ਜਿਹੜਾ ਪਿੱਛੇ ਹੜ੍ਹਾਂ ਦੀ ਸਥਿਤੀ ਹੋਈ ਹੈ, ਜ਼ਿਆਦਾ ਬਰਸਾਤ ਹੋਈ ਹੈ, ਜਿਹਦੇ ਨਾਲ ਸਾਡੇ ਏਰੀਏ 'ਚ ਜੋ ਫਸਲਾਂ ਦਾ ਖਰਾਬਾ ਹੋਇਆ, ਉਹਦੇ ਤਹਿਤ ਲਗਭਗ 34 ਜਿਹੜੇ ਸਾਡੇ ਸਾਰੇ ਬੈਨੀਫਿਸ਼ਰੀ ਹੈ ਕਿਸਾਨ ਭਰਾ ਨੇ, ਉਹਨਾਂ ਨੂੰ 5,29,840 ਰੁਪਏ ਦੇ ਜਿਹੜੇ ਹੈਗੇ ਆ ਡਿਸਟ੍ਰੀਬਿਊਟ ਕੀਤੇ ਗਏ ਉਹਨਾਂ ਨੂੰ।
ਝੋਨੇ ਦੀ ਫਸਲ ਖਰਾਬ ਹੋ ਗਈ ਸੀ। ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਾਂ ਨੂੰ, ਕਿਸਾਨਾਂ ਦੀ ਹਿਤੈਸ਼ੀ ਸਰਕਾਰ ਹੈ, ਜਿਨ੍ਹਾਂ ਨੇ ਆਪਾਂ ਨੂੰ ਮੁਆਵਜ਼ਾ ਦਿੱਤਾ ਹੈ।
ਜਸਬੀਰ ਸਿੰਘ ਜੀ, ਅਜੇ ਸਾਡਾ ਨਰਮਾ ਮਰ ਗਿਆ ਜੀ। ਇਹ ਸਰਕਾਰ ਬਹੁਤ ਚੰਗੀ ਸਰਕਾਰ ਆ, ਜਿਹੜਾ ਸਾਨੂੰ ਮੁਆਵਜ਼ਾ ਦੇ ਰਹੀ ਹੈ ਜੀ।
ਉਹ ਪੰਜਾਬ ਸਰਕਾਰ ਦਾ ਤਹੱਈਆ ਸੀ ਕਿ ਜਿੰਨਾ ਜਲਦੀ ਤੋਂ ਜਲਦੀ ਜਿਹੜੇ ਜਿਨ੍ਹਾਂ ਦੀਆਂ ਫਸਲਾਂ ਦਾ ਖਰਾਬਾ ਹੋਇਆ, ਉਹਨੂੰ ਜਿਹੜਾ ਹੈ ਬੈਨੀਫਿਟ ਮਿਲੇ, ਪੈਸੇ ਮਿਲਣ।
ਜਸਬੀਰ ਸਿੰਘ ਜੀ, ਅਜੇ ਸਾਡਾ ਨਰਮਾ ਮਰ ਗਿਆ ਜੀ। ਇਹ ਸਰਕਾਰ ਬਹੁਤ ਚੰਗੀ ਸਰਕਾਰ ਆ, ਜਿਹੜਾ ਸਾਨੂੰ ਮੁਆਵਜ਼ਾ ਦੇ ਰਹੀ ਹੈ ਜੀ।
ਮੈਂ ਹਮੀਰ ਸਿੰਘ, ਪਿੰਡ ਮੱਤੀ ਜੀ, ਜ਼ਿਲ੍ਹਾ ਮਾਨਸਾ। ਤੇ ਜਿਹੜਾ ਮੇਰੇ ਝੋਨੇ ਦੀ ਫਸਲ ਖਰਾਬ ਹੋ ਗਈ ਸੀ, ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਾਂ ਨੂੰ, ਕਿਸਾਨਾਂ ਦੀ ਹਿਤੈਸ਼ੀ ਸਰਕਾਰ ਹੈ, ਜਿਨ੍ਹਾਂ ਨੇ ਆਪਾਂ ਨੂੰ ਮੁਆਵਜ਼ਾ ਦਿੱਤਾ ਹੈ, ਮੌਕੇ 'ਤੇ ਦਿੱਤਾ, ਟਾਈਮ ਤੇ। ਨਹੀਂ ਸਰਕਾਰਾਂ ਅੱਗੇ ਪਿੱਛੇ ਕਰ ਦਿੰਦੀਆਂ ਨੇ, ਵੀ ਸਾਲ ਸਾਲ ਲਮਕਾਉਂਦੀਆਂ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਮਾਨ ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਮੌਕੇ ਤੇ ਮੁਆਵਜ਼ਾ ਦਿੱਤਾ। ਧੰਨਵਾਦ।
ਜੀ, ਅੱਜ ਜਿਹੜਾ ਪਿੱਛੇ ਹੜ੍ਹਾਂ ਦੀ ਸਥਿਤੀ ਹੋਈ ਹੈ, ਜ਼ਿਆਦਾ ਬਰਸਾਤ ਹੋਈ ਹੈ, ਜਿਹਦੇ ਨਾਲ ਸਾਡੇ ਏਰੀਏ 'ਚ ਜੋ ਫਸਲਾਂ ਦਾ ਖਰਾਬਾ ਹੋਇਆ, ਉਹਦੇ ਤਹਿਤ ਅੱਜ ਤਿੰਨ ਪਿੰਡ ਹੈ ਜਿਹੜੇ ਸਾਡੇ ਭੀਖੀ ਬਲਾਕ ਦੇ, ਮੱਤੀ, ਹੀਰੋ ਕਲਾਂ ਤੇ ਹੋਡਲਾ ਕਲਾਂ, ਉਹਦੇ ਲਗਭਗ 34 ਜਿਹੜੇ ਸਾਡੇ ਸਾਰੇ ਬੈਨੀਫਿਸ਼ਰੀ ਹੈ ਕਿਸਾਨ ਭਰਾ ਨੇ, ਉਹਨਾਂ ਨੂੰ 52 ਲੱਖ 5 ਲੱਖ, ਸੌਰੀ, 5,29,840 ਰੁਪਏ ਦੇ ਜਿਹੜੇ ਹੈਗੇ ਆ ਡਿਸਟ੍ਰੀਬਿਊਟ ਕੀਤੇ ਗਏ ਉਹਨਾਂ ਨੂੰ। ਲੈਟਰ, ਸੈਂਕਸ਼ਨ ਲੈਟਰ, ਪੈਸਾ ਉਹਨਾਂ ਦੇ ਅਕਾਊਂਟ 'ਚ ਸ਼ਿਫਟ ਹੋ ਚੁੱਕਿਆ। ਉਹ ਪੰਜਾਬ ਸਰਕਾਰ ਦਾ ਤਹੱਈਆ ਸੀ ਕਿ ਜਿੰਨਾ ਜਲਦੀ ਤੋਂ ਜਲਦੀ ਜਿਹੜੇ ਜਿਨ੍ਹਾਂ ਦੀਆਂ ਫਸਲਾਂ ਦਾ ਖਰਾਬਾ ਹੋਇਆ, ਉਹਨੂੰ ਜਿਹੜਾ ਹੈ ਬੈਨੀਫਿਟ ਮਿਲੇ, ਪੈਸੇ ਮਿਲਣ। ਸੋ ਉਹ ਵਾਅਦੇ ਨੂੰ ਪੂਰਾ ਕਰਦੇ ਹੋਏ ਅੱਜ ਜਿਹੜਾ ਹੈ ਸਾਡੇ ਤਿੰਨ ਪਿੰਡਾਂ ਦਾ ਇਹ ਹੈ, ਬਾਕੀ ਜਿਹੜੇ ਪਿੰਡ ਰਹਿ ਗਏ, ਅੱਜ ਕੁਝ ਜੋਗੇ ਜਾ ਕੇ ਜਿਹੜਾ ਹੈ ਉੱਥੇ ਵੀ ਉਹਨੇ ਸਾਰੇ ਬੈਨੀਫਿਸ਼ਰੀਜ਼ ਨੂੰ ਮਿਲਾਂਗੇ। ਇਸ ਤੋਂ ਬਿਨਾਂ ਜਿਹੜੇ ਘਰਾਂ ਦਾ ਖਰਾਬਾ ਹੋਇਆ, ਜਿਹੜੇ ਗਰੀਬ ਲੋਕਾਂ ਦੇ, ਆਮ ਲੋਕਾਂ ਦੇ ਜਿਹੜੇ ਘਰ ਢਹੇ ਆ, ਛੱਤਾਂ ਢਹੀਆਂ, ਉਹਨਾਂ ਲਈ ਜਿਹੜਾ ਪੈਸਾ ਹੈ ਉਹ ਬਹੁਤ ਜਲਦੀ ਹੈ ਜਿਹੜਾ ਉਹ ਆ ਜਾਊਗਾ। ਅਗਲੇ ਮਹੀਨੇ ਦੇ ਅੰਦਰ ਅੰਦਰ ਅਸੀਂ ਉਹ ਸਾਰਾ ਪੈਸਾ ਜਿਹੜਾ ਉਹ ਵੀ ਡਿਸਟ੍ਰੀਬਿਊਟ ਕਰਾਂਗੇ। ਜਿਹੜਾ ਪਿੱਛੇ ਹੜ੍ਹਾਂ ਦੀ ਸਥਿਤੀ ਹੋਈ ਹੈ, ਜ਼ਿਆਦਾ ਬਰਸਾਤ ਹੋਈ ਹੈ, ਜਿਹਦੇ ਨਾਲ ਸਾਡੇ ਏਰੀਏ 'ਚ ਜੋ ਫਸਲਾਂ ਦਾ ਖਰਾਬਾ ਹੋਇਆ, ਉਹਦੇ ਤਹਿਤ ਲਗਭਗ 34 ਜਿਹੜੇ ਸਾਡੇ ਸਾਰੇ ਬੈਨੀਫਿਸ਼ਰੀ ਹੈ ਕਿਸਾਨ ਭਰਾ ਨੇ, ਉਹਨਾਂ ਨੂੰ 5,29,840 ਰੁਪਏ ਦੇ ਜਿਹੜੇ ਹੈਗੇ ਆ ਡਿਸਟ੍ਰੀਬਿਊਟ ਕੀਤੇ ਗਏ ਉਹਨਾਂ ਨੂੰ।
ਝੋਨੇ ਦੀ ਫਸਲ ਖਰਾਬ ਹੋ ਗਈ ਸੀ, ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਾਂ ਨੂੰ, ਕਿਸਾਨਾਂ ਦੀ ਹਿਤੈਸ਼ੀ ਸਰਕਾਰ ਹੈ, ਜਿਨ੍ਹਾਂ ਨੇ ਆਪਾਂ ਨੂੰ ਮੁਆਵਜ਼ਾ ਦਿੱਤਾ ਹੈ।
ਜਸਬੀਰ ਸਿੰਘ ਜੀ, ਅਜੇ ਸਾਡਾ ਨਰਮਾ ਮਰ ਗਿਆ ਜੀ। ਇਹ ਸਰਕਾਰ ਬਹੁਤ ਚੰਗੀ ਸਰਕਾਰ ਆ, ਜਿਹੜਾ ਸਾਨੂੰ ਮੁਆਵਜ਼ਾ ਦੇ ਰਹੀ ਹੈ ਜੀ।
ਉਹ ਪੰਜਾਬ ਸਰਕਾਰ ਦਾ ਤਹੱਈਆ ਸੀ ਕਿ ਜਿੰਨਾ ਜਲਦੀ ਤੋਂ ਜਲਦੀ ਜਿਹੜੇ ਜਿਨ੍ਹਾਂ ਦੀਆਂ ਫਸਲਾਂ ਦਾ ਖਰਾਬਾ ਹੋਇਆ, ਉਹਨੂੰ ਜਿਹੜਾ ਹੈ ਬੈਨੀਫਿਟ ਮਿਲੇ, ਪੈਸੇ ਮਿਲਣ।
ਜਸਬੀਰ ਸਿੰਘ ਜੀ, ਅਜੇ ਸਾਡਾ ਨਰਮਾ ਮਰ ਗਿਆ ਜੀ। ਇਹ ਸਰਕਾਰ ਬਹੁਤ ਚੰਗੀ ਸਰਕਾਰ ਆ, ਜਿਹੜਾ ਸਾਨੂੰ ਮੁਆਵਜ਼ਾ ਦੇ ਰਹੀ ਹੈ ਜੀ।
ਮੈਂ ਹਮੀਰ ਸਿੰਘ, ਪਿੰਡ ਮੱਤੀ ਜੀ, ਜ਼ਿਲ੍ਹਾ ਮਾਨਸਾ। ਤੇ ਜਿਹੜਾ ਮੇਰੇ ਝੋਨੇ ਦੀ ਫਸਲ ਖਰਾਬ ਹੋ ਗਈ ਸੀ, ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਾਂ ਨੂੰ, ਕਿਸਾਨਾਂ ਦੀ ਹਿਤੈਸ਼ੀ ਸਰਕਾਰ ਹੈ, ਜਿਨ੍ਹਾਂ ਨੇ ਆਪਾਂ ਨੂੰ ਮੁਆਵਜ਼ਾ ਦਿੱਤਾ ਹੈ, ਮੌਕੇ ਤੇ ਦਿੱਤਾ, ਟਾਈਮ ਤੇ। ਨਹੀਂ ਸਰਕਾਰਾਂ ਅੱਗੇ ਪਿੱਛੇ ਕਰ ਦਿੰਦੀਆਂ ਨੇ, ਵੀ ਸਾਲ ਸਾਲ ਲਮਕਾਉਂਦੀਆਂ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਮਾਨ ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਮੌਕੇ ਤੇ ਮੁਆਵਜ਼ਾ ਦਿੱਤਾ। ਧੰਨਵਾਦ।
ਜੀ, ਅੱਜ ਜਿਹੜਾ ਪਿੱਛੇ ਹੜ੍ਹਾਂ ਦੀ ਸਥਿਤੀ ਹੋਈ ਹੈ, ਜ਼ਿਆਦਾ ਬਰਸਾਤ ਹੋਈ ਹੈ, ਜਿਹਦੇ ਨਾਲ ਸਾਡੇ ਏਰੀਏ 'ਚ ਜੋ ਫਸਲਾਂ ਦਾ ਖਰਾਬਾ ਹੋਇਆ, ਉਹਦੇ ਤਹਿਤ ਅੱਜ ਤਿੰਨ ਪਿੰਡ ਹੈ ਜਿਹੜੇ ਸਾਡੇ ਭੀਖੀ ਬਲਾਕ ਦੇ, ਮੱਤੀ, ਹੀਰੋ ਕਲਾਂ ਤੇ ਹੋਡਲਾ ਕਲਾਂ, ਉਹਦੇ ਲਗਭਗ 34 ਜਿਹੜੇ ਸਾਡੇ ਸਾਰੇ ਬੈਨੀਫਿਸ਼ਰੀ ਹੈ ਕਿਸਾਨ ਭਰਾ ਨੇ, ਉਹਨਾਂ ਨੂੰ 52 ਲੱਖ 5 ਲੱਖ, ਸੌਰੀ, 5,29,840 ਰੁਪਏ ਦੇ ਜਿਹੜੇ ਹੈਗੇ ਆ ਡਿਸਟ੍ਰੀਬਿਊਟ ਕੀਤੇ ਗਏ ਉਹਨਾਂ ਨੂੰ। ਲੈਟਰ, ਸੈਂਕਸ਼ਨ ਲੈਟਰ, ਪੈਸਾ ਉਹਨਾਂ ਦੇ ਅਕਾਊਂਟ 'ਚ ਸ਼ਿਫਟ ਹੋ ਚੁੱਕਿਆ। ਉਹ ਪੰਜਾਬ ਸਰਕਾਰ ਦਾ ਤਹੱਈਆ ਸੀ ਕਿ ਜਿੰਨਾ ਜਲਦੀ ਤੋਂ ਜਲਦੀ ਜਿਹੜੇ ਜਿਨ੍ਹਾਂ ਦੀਆਂ ਫਸਲਾਂ ਦਾ ਖਰਾਬਾ ਹੋਇਆ, ਉਹਨੂੰ ਜਿਹੜਾ ਹੈ ਬੈਨੀਫਿਟ ਮਿਲੇ, ਪੈਸੇ ਮਿਲਣ। ਸੋ ਉਹ ਵਾਅਦੇ ਨੂੰ ਪੂਰਾ ਕਰਦੇ ਹੋਏ ਅੱਜ ਜਿਹੜਾ ਹੈ ਸਾਡੇ ਤਿੰਨ ਪਿੰਡਾਂ ਦਾ ਇਹ ਹੈ, ਬਾਕੀ ਜਿਹੜੇ ਪਿੰਡ ਰਹਿ ਗਏ, ਅੱਜ ਕੁਝ ਜੋਗੇ ਜਾ ਕੇ ਜਿਹੜਾ ਹੈ ਉੱਥੇ ਵੀ ਉਹਨੇ ਸਾਰੇ ਬੈਨੀਫਿਸ਼ਰੀਜ਼ ਨੂੰ ਮਿਲਾਂਗੇ। ਇਸ ਤੋਂ ਬਿਨਾਂ ਜਿਹੜੇ ਘਰਾਂ ਦਾ ਖਰਾਬਾ ਹੋਇਆ, ਜਿਹੜੇ ਗਰੀਬ ਲੋਕਾਂ ਦੇ, ਆਮ ਲੋਕਾਂ ਦੇ ਜਿਹੜੇ ਘਰ ਢਹੇ ਆ, ਛੱਤਾਂ ਢਹੀਆਂ, ਉਹਨਾਂ ਲਈ ਜਿਹੜਾ ਪੈਸਾ ਹੈ ਉਹ ਬਹੁਤ ਜਲਦੀ ਹੈ ਜਿਹੜਾ ਉਹ ਆ ਜਾਊਗਾ। ਅਗਲੇ ਮਹੀਨੇ ਦੇ ਅੰਦਰ ਅੰਦਰ ਅਸੀਂ ਉਹ ਸਾਰਾ ਪੈਸਾ ਜਿਹੜਾ ਉਹ ਵੀ ਡਿਸਟ੍ਰੀਬਿਊਟ ਕਰਾਂਗੇ।